ਗੜਸ਼ੰਕਰ ਦੇ ਬੀਤ ਇਲਾਕੇ ਦੇ ਪਿੰਡ ਨੈਣਵਾ ਦੇ ਨੌਂ ਦਿਨਾਂ ਤੋਂ ਲਾਪਤਾ ਨੌਜਵਾਨ ਦੀ ਟੁਕੜਿਆਂ ਵਿੱਚ ਜ਼ਿਲ੍ਹਾ ਰੋਪੜ ਦੇ ਪਿੰਡ ਟਪਰੀਆ ਤੋਂ ਲਾਸ਼ ਬਰਾਮਦ ਹੋਣ ਦੀ ਸੂਚਨਾ ਮਿਲੀ ਹੈ। ਮ੍ਰਿਤਕ ਨੌਜਵਾਨ ਦੀ ਲਾਸ਼ ਮਿਲਣ ਤੋਂ ਬਾਅਦ ਜਿੱਥੇ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ, ਉੱਥੇ ਹੀ ਜਾਣਕਾਰੀ ਦਿੰਦਿਆਂ ਚਮਨ ਲਾਲ, ਲਖਵੀਰ ਸਿੰਘ ਅਤੇ ਹਰਮੇਸ਼ ਸਿੰਘ ਨੇ ਦੱਸਿਆ ਕਿ ਮ੍ਰਿਤਕ ਭੁਪਿੰਦਰ ਸਿੰਘ ਪੁੱਤਰ ਜਗਜੀਵਨ ਸਿੰਘ ਉਮਰ ਇੱਕੀ ਸਾਲ ਪਿਛਲੇ ਪੱਚੀ ਤਾਰੀਖ ਤੋਂ ਲਾਪਤਾ ਸੀ, ਜਿਸ ਦੀ ਸ਼ਿਕਾਇਤ ਥਾਣਾ ਗੜਸ਼ੰਕਰ ਨੂੰ ਦਿੱਤੀ ਗਈ ਸੀ। ਉਨ੍ਹਾਂ ਦੱਸਿਆ ਕਿ ਬੀਤੇ ਦਿਨ ਮ੍ਰਿਤਕ ਦੀ ਲਾਸ਼ ਟੁਕੜਿਆਂ ਵਿੱਚ ਵੱਖ-ਵੱਖ ਥਾਵਾਂ ਤੋਂ ਬਰਾਮਦ ਕੀਤੀ ਗਈ। ਉਨ੍ਹਾਂ ਦੋਸ਼ ਲਗਾਇਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਉਨ੍ਹਾਂ ਦੇ ਲੜਕੇ ਨੂੰ ਲੱਭਣ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਨਹੀਂ ਕੀਤੀ ਗਈ। ਪਿੰਡ ਵਾਸੀਆਂ ਨੇ ਚੇਤਾਵਨੀ ਦਿੱਤੀ ਕਿ ਅਗਰ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਉਹ ਕਸਬਾ ਝੁੱਗੀਆਂ ਦੇ ਅੱਡੇ ਵਿੱਚ ਧਰਨਾ ਪ੍ਰਦਰਸ਼ਨ ਕਰਨਗੇ, ਜਿਸ ਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ।
ਜੀ ਪਿੰਡ ਨੈਣਵਾਂ ਅਮਨਦੀਪ ਸਿੰਘ ਸਨ of Jagjivan Ram, ਇਹ ਸਾਡੇ ਪਿੰਡ ਦਾ ਸਾਡੇ ਪ- ਪੁੱਤ ਭਤੀਜਾ ਹੀ ਥਾ। ਪਿਛਲੇ ਅੱਠ ਨੌਂ ਦਿਨਾਂ ਤੋਂ ਲਾਪਤਾ ਚੱਲ ਰਿਹਾ ਜੀ। ਕੱਲ੍ਹ ਜਾ ਕੇ ਇਹਦੀ ਜਿਹੜੀ ਲਾਸ਼ ਹੈ ਉਹ ਟੁਕੜਿਆਂ ਦੇ ਵਿੱਚ ਡਿਸਟ੍ਰਿਕਟ ਰੋਪੜ ਤੋਂ ਬਰਾਮਦ ਹੁੰਦੀ ਹੈ, ਜਿਹਦੇ ਵਿੱਚ ਜੋ ਵੀ ਦੌੜ ਭੱਜ ਕੀਤੀ ਗਈ ਸਾਡੇ ਆਪਣੇ ਮੁੰਡਿਆਂ ਦੁਆਰਾ ਕੀਤੀ ਗਈ, ਪ੍ਰਸ਼ਾਸਨ ਦਾ ਕੋਈ ਸਹਿਯੋਗ ਨਹੀਂ ਇਹਦੇ ਵਿੱਚ ਮਿਲਿਆ ਸਾਨੂੰ। ਦਰਦਨਾਕ ਮੌਤ ਹੋਈ ਹੈ, ਮਾਪੇ ਨਾਲ ਬਹੁਤ ਧੱਕਾ ਹੋਇਆ ਜੀ, ਕਮਾਣੇ ਵਾਲਾ ਬੱਚਾ ਥਾ। ਇਸ ਟਾਈਮ ਪਰਿਵਾਰ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ। ਸੋ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਸਾਡਾ ਸਹਿਯੋਗ ਕੀਤਾ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ। ਟੁਕੜਿਆਂ ਵਿੱਚ ਜਿਹੜੀ ਲਾਸ਼ ਮਿਲੀ ਹੈ ਉਹਨੂੰ ਇਨਸਾਫ ਦਿਵਾਇਆ ਜਾਵੇ, ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਪਿੰਡ ਨੈਣਵਾਂ ਤੋਂ ਜੀ ਪੱਚੀ ਤਰੀਕ ਦਾ ਇਹ ਵਾਕਿਆ ਹੋਇਆ ਜੀ। ਪੱਚੀ ਤਰੀਕ ਤੋਂ ਬਾਅਦ ਅਸੀਂ ਪਿੰਡ ਦੇ ਜਿੰਨੇ ਵੀ ਬੰਦੇ ਸੀਗੇ ਜਾਂ ਸਾਡੇ ਮੁੰਡੇ ਸੀਗੇ, ਅਸੀਂ ਸਾਰੇ ਹੀ ਉਸ ਮੁੰਡੇ ਦੀ ਟੋਲ ਦੇ ਵਿੱਚ ਆਪ ਭੱਜ ਦੌੜ ਕੀਤੀ। ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ। ਮੁੰਡੇ ਦੇ ਮੁੰਡੇ ਦੀ ਲਾਸ਼ ਟੁਕੜਿਆਂ ਦੇ ਵਿੱਚ ਬਰਾਮਦ ਹੋਈ ਹੈ। ਕੁਛ ਲਾਸ਼ ਸਾਨੂੰ ਦਰਿਆ ਦੇ ਵਿੱਚੋਂ ਬਰਾਮਦ ਹੋਈ ਹੈ, ਕੁਛ ਲਾਸ਼ ਸਾਨੂੰ ਨਹਿਰ ਦੇ ਵਿੱਚੋਂ ਬਰਾਮਦ ਹੋਈ ਹੈ। ਜਿਹੜੀ ਮੁੰਡੇ ਨੇ ਜਿੱਥੇ ਮੁੰਡੇ ਦਾ ਮੋਟਰਸਾਈਕਲ ਮਿਲਿਆ ਉਹ ਨੰਗਲ ਤੋਂ ਮਿਲਿਆ, ਲਾਸ਼ ਹੈ ਜਿਹੜੀ ਰੋਪੜ ਤੋਂ ਮਿਲਦੀ ਹੈ, ਰੋਪੜ ਦੇ ਦਰਿਆ 'ਚੋਂ ਔਰ ਨਹਿਰ 'ਚੋਂ। ਸੋ ਸਾਡੀ ਪ੍ਰਸ਼ਾਸਨ ਨੇ ਕੋਈ ਮਦਦ ਨਹੀਂ, ਪੁਲਿਸ ਪ੍ਰਸ਼ਾਸਨ ਨੇ ਕੋਈ ਮਦਦ ਨਹੀਂ ਕੀਤੀ, ਨਾ ਟੋਲ ਟੋਲ ਨੇ ਨੂੰ ਨਾ ਸਾਡੀ ਅੱਜ ਤੱਕ ਸੁਣਾਈ ਕੋਈ ਕੀਤੀ। ਅਸੀਂ ਪੁਲਿਸ ਪ੍ਰਸ਼ਾਸਨ ਮੂਹਰੇ ਵੀ ਇਹ ਬੇਨਤੀ ਕਰਦੇ ਹਾਂ ਕਿ ਸਾਡੀ ਸੁਣਾਈ ਕਰੋ। ਆ ਜਿਹੜਾ ਪਰਚਾ ਵੀ ਕੱਲ੍ਹ ਕੀਤਾ ਪੁਲਿਸ ਨੇ, ਇਹਦੇ ਵਿੱਚ ਵੀ ਅਰੈਸਟ ਨਹੀਂ ਕਿਸੇ ਦੀ ਪਾਈ ਹੈ, ਨਾ ਕੋਈ ਬੰਦਾ ਹੀ ਨਹੀਂ ਫੜਿਆ ਹੈ। ਤਿੰਨ ਸੌ ਛੇ ਦਾ ਪਰਚਾ ਕੀਤਾ, ਕੋਈ ਵੀ ਨਹੀਂ ਗਾਹਾਂ ਦੀ ਕਾਰਵਾਈ ਨਹੀਂ ਕੀਤੀ ਹੈ। ਅਗਰ ਪ੍ਰਸ਼ਾਸਨ ਸਾਡੀ ਮਦਦ ਨਹੀਂ ਕਰਦਾ ਨਹੀਂ ਪ੍ਰਸ਼ਾਸਨ ਸਾਡੀ ਸੁਣਦਾ ਤਾਂ ਅਸੀਂ ਝੁੰਗੀਆਂ ਜਾ ਕੇ ਅਸੀਂ ਝੁੰਗੀਆਂ ਰੋ- ਰੋਡ ਬਲੋਕ ਕਰਾਂਗੇ, ਜਿਹੜਾ ਹਿਮਾਚਲ ਔਰ ਪੰਜਾਬ ਨੂੰ ਜੁੜਦਾ ਹੈ। ਅਸੀਂ ਦੋਏ ਦੋਹਾਂ ਪਾਸਿਆਂ ਦਾ ਬਲੋਕ ਕਰ ਦਿਆਂਗੇ, ਫਿਰ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ ਜਾਂ ਪੁਲਿਸ ਹੋਏਗੀ।
ਉਧਰ ਇਸ ਮਾਮਲੇ ਸੰਬੰਧੀ ਥਾਣਾ ਗੜਸ਼ੰਕਰ ਦੇ ਐਸਐਚਓ ਜੈਪਾਲ ਨੇ ਦੱਸਿਆ ਕਿ ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਗੜਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਇਹਦੇ ਬਾਰੇ ਭਾਜੀ ਸਾਨੂੰ ਛੱਬੀ ਤਰੀਕ ਨੂੰ ਇੰਟੀਮੇਸ਼ਨ ਆਈ ਸੀ, ਜਿਹਦੇ ਸਬੰਧ 'ਚ ਅਸੀਂ ਇਹਦੀ ਜਿਹੜੀ ਗੁੰਮਸ਼ੁਦਗੀ ਰਪਟ ਇਤਲਾਹ ਜਿਹੜੀ ਰੋਜ਼ਨਾਮਚਾ ਦਰਜ ਕੀਤੀ ਗਈ ਸੀ। ਕੱਲ੍ਹ ਪਤਾ ਲੱਗਾ ਵੀ ਇਹ ਜਿਹੜੀ ਆ ਡੈੱਡ ਬੋਡੀ ਰੋਪੜ ਜ਼ਿਲ੍ਹੇ ਦੇ ਵਿੱਚ ਮਿਲੀ ਆ ਅਤੇ ਹੁਣ ਜੋ ਅਗਲੀ ਕਾਰਵਾਈ ਉਹਨਾਂ ਦੇ ਘਰਦਿਆਂ ਦੇ ਕਹਿਣ 'ਤੇ ਅਮਲ ਵਿੱਚ ਲਿਆਵਾਂਗੇ। ਅੱਜ ਰੋਪੜ ਪੁਲਿਸ ਪਾਰਟੀ ਜਿਹੜੀ ਬੀਣੇਵਾਲ ਚੌਂਕੀ ਵਾਲੇ ਗਏ ਨੇ ਅਤੇ ਜੋ ਵੀ ਉੱਥੇ ਕਾਰਵਾਈ ਹੋਊਗੀ, ਉਹ ਆਪ ਜੀ ਨਾਲ ਸਾਂਝੀ ਕਰ ਦਿੱਤੀ ਜਾਊਗੀ।